ਜਿਵੇਂ ਕਿ ਕਿਸਾਨ ਮੋਰਚੇ ਨੂੰ ਲੈ ਕੇ ਹਰ ਜਗ੍ਹਾ ਤੇ ਕਈ ਟੋਲ ਪਲਾਜ਼ੇ ਬੰਦ ਕੀਤੇ ਗਏ ਨੇ। ਕਿਸਾਨਾਂ ਦੀਆਂ ਮੰਗਾਂ ਨਾ ਪੂਰੀਆਂ ਹੋਣ ਕਾਰਨ ਕਿਸਾਨ ਥਾਂ-ਥਾਂ ਤੇ ਸੰਘਰਸ਼ ਕਰ ਰਹੇ ਨੇ। ਇਸੇ ਤਰ੍ਹਾਂ ਹੀ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਸਮਰਾਲਾ ਵਿਖੇ ਭਾਰਤੀ ਕਿਸਾਨ ਯੂਨੀਅਨ ਵੱਲੋਂ ਸਵੇਰੇ ਸਮਰਾਲਾ ਦੇ ਘੁਲਾਲ ਟੋਲ ਪਲਾਜ਼ਾ ਨੂੰ ਫ੍ਰੀ ਕਰਵਾਏ ਗਏ। ਸੁਣੋ ਇਸ ਦੇ ਬਾਰੇ ਚ ਜ਼ਿਲ੍ਹਾ ਪ੍ਰਧਾਨ ਦਾ ਕੀ ਕਹਿਣਾ ਹੈ ਤੇ ਕਿੰਨੇ ਸਮੇਂ ਤੱਕ ਇਸ ਟੋਲ ਨੂੰ ਬੰਦ ਕੀਤਾ ਗਿਆ ਹੈ।
ਕੀ ਨਾਂ ਜੀ?
ਮੈਂ ਨਾ ਹਰਦੀਪ ਸਿੰਘ ਗਿਆਸਪੁਰਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਜ਼ਿਲ੍ਹਾ ਲੁਧਿਆਣਾ।
ਪੂਰਾ ਜੀ ਟੋਲ ਤੇ ਖੜੇ ਹੋ, ਕੀ ਕਾਰਨ?
ਦੇਖੋ, ਇਹ ਸੰਯੁਕਤ ਮੋਰਚੇ ਦੀ ਜੋ 18 ਤਰੀਕ ਦੀ ਮੀਟਿੰਗ ਹੋਈ ਸੰਯੁਕਤ ਮੋਰਚੇ ਦੀ, ਉਹਦੇ ਵਿੱਚ ਫੈਸਲਾ ਲਿਆ ਗਿਆ ਸੀਗਾ ਬਈ ਜਿਹੜੇ ਟੋਲ ਪਲਾਜ਼ੇ ਨੇ ਇਹ 20 ਤਰੀਕ ਤੋਂ 3 ਦਿਨ ਲਈ ਫ੍ਰੀ ਕੀਤੇ ਜਾਣਗੇ। ਇਹ 22 ਤਰੀਕ ਦੀ 12 ਰਾਤ ਦੇ 12 ਵਜੇ ਤੱਕ ਫ੍ਰੀ ਰਹਿਣਗੇ ਤੇ ਜਿੱਥੇ ਟੋਲ ਪਲਾਜ਼ੇ ਨਹੀਂ ਹੈਗੇ ਉੱਥੇ ਡੀਸੀ ਦਫ਼ਤਰਾਂ ਦਾ ਉੱਥੇ ਪੱਕੇ ਧਰਨੇ ਲਾਏ ਜਾਣਗੇ। ਇਸ ਕਰਕੇ ਅਸੀਂ ਅੱਜ ਸਵੇਰ 5:30 ਵਜੇ ਇਹ ਜੋ ਘੁਲਾਲ ਟੋਲ ਪਲਾਜ਼ਾ ਚੰਡੀਗੜ੍ਹ ਲੁਧਿਆਣਾ ਰੋਡ ਦੇ ਉੱਤੇ ਆ, ਇਹ ਅਸੀਂ ਫ੍ਰੀ ਕਰਤਾ ਜੀ।
ਤੇ ਉੱਥੇ ਦਾ ਘਰਾਓ ਵੀ ਕਰ ਰਹੇ ਸਰ?
ਦੇਖੋ, ਸਾਡੀ ਜਿਹੜਾ ਆਇਆ ਸੀਗਾ ਉਹਨਾਂ ਨੇ ਕਿਹਾ ਵੀ ਜਿਸ ਜ਼ਿਲ੍ਹੇ ਦੇ ਵਿੱਚ ਵੀ ਟੋਲ ਪਲਾਜ਼ਾ ਉਹ ਤੁਸੀਂ ਉੱਥੇ ਕਰ ਸਕਦੇ ਹੋ, ਜਿੱਥੇ ਟੋਲ ਪਲਾਜ਼ੇ ਨਹੀਂ ਪੈਂਦੇ ਉੱਥੇ ਉਹ ਜਥੇਬੰਦੀਆਂ ਜਿੰਨਾ ਸਾਂਝਾ ਹੀ ਤੇ ਆਪਣੇ ਜੋ ਡੀਸੀ ਦਫ਼ਤਰ ਨੇ ਉਹਨਾਂ ਦਾ ਵੀ ਉੱਥੇ ਪੱਕਾ ਹੀ ਧਰਨੇ ਲੱਗੇ
ਅਗਲਾ ਪੜਾਅ ਤੁਹਾਡਾ ਕੰਮ ਕੀ ਹੋਊਗਾ?
ਜਾਣਗੇ। ਦੇਖੋ ਜੀ, ਇਹ ਹੁਣ ਮੇਰੇ ਖਿਆਲ ਦੇ ਵਿੱਚ ਕੱਲ੍ਹ ਨੂੰ ਮੀਟਿੰਗ ਆ ਫੇਰ ਦੁਬਾਰਾ, ਉਹਦੇ ਵਿੱਚ ਉਹ ਦਿੱਲੀ ਇਹਨਾਂ ਦੀ ਸੰਯੁਕਤ ਮੋਰਚੇ ਦੀ ਮੀਟਿੰਗ ਆ ਪੂਰੀ ਸਾਰੇ ਜਥੇਬੰਦੀਆਂ ਦੀ ਭਾਰਤ ਦੀਆਂ ਦੀ, ਉਹਦੇ ਵਿੱਚ ਕੁਝ ਵੱਡੇ ਫੈਸਲੇ ਲਏ ਜਾਣਗੇ।
ਤੇ ਹੁਣ ਜਿਵੇਂ ਤੁਸੀਂ ਉਰੇ ਬੈਠੇ ਹੋ ਤੇ ਕੁਝ ਜਥੇਬੰਦੀਆਂ ਦਿੱਲੀ ਬੈਠੀਆਂ ਨੇ, ਤੁਹਾਡਾ ਆਪਸ ਵਿੱਚ ਤਾਲਮੇਲ ਕਿਸ ਤਰ੍ਹਾਂ ਹੋ ਰਿਹਾ?
ਦੇਖੋ, ਉਹਨਾਂ ਦੀ ਆਪਣੀ ਵੱਖਰੀ ਕਾਲ ਸੀਗੀ, ਪਰ ਉਹ ਸਾਡੇ ਭਰਾ ਨੇ, ਅਸੀਂ ਉਹਨਾਂ ਦੇ ਪਿੱਛੇ ਖੜ੍ਹੇ ਆ। ਜੇ ਉਹ ਸਾਨੂੰ ਕੋਈ ਮੈਸੇਜ ਲਾਉਣਗੇ ਅਸੀਂ ਉਹਨਾਂ ਦੇ ਨਾਲ ਉਹਨਾਂ ਦੀ ਮਦਦ ਕਰਨ ਤਿਆਰ ਆ।
ਤੁਹਾਡਾ ਦਿੱਲੀ ਨਾ ਜਾਣ ਦਾ ਕਾਰਨ ਕੀ ਹੈ?
ਦੇਖੋ, ਸਾਡਾ ਕਾਰਨ ਨਾ ਜਾਣ ਦਾ ਇਹੀ ਸੀਗਾ ਬਈ ਜੇ ਕਹਿ ਦਈਏ ਬਈ ਇਹਨਾਂ ਨੇ ਪਹਿਲਾਂ ਕਾਲ ਦੇ ਚੁੱਕੇ ਆ, ਕਿਉਂਕਿ ਅਸੀਂ ਜਦੋਂ ਪਹਿਲਾਂ ਸੀਗਾ ਦਿੱਤੀ ਸੀ ਕਾਲ ਪਿਛਲੀ ਜਿਹੜੀ 2020 ਦੇ ਵਿੱਚ ਸਾਰੀ ਜਥੇਬੰਦੀਆਂ ਇਕੱਠੀਆਂ ਸੀ, ਇਹ ਦੋ ਕੁ ਜਥੇਬੰਦੀਆਂ ਨੇ ਇਹ ਕਾਲ ਦਿੱਤੀ ਸੀ, ਕਿਉਂਕਿ ਜਿਹੜਾ ਪੂਰੇ ਭਾਰਤ ਦੇ ਵਿੱਚ ਸੰਯੁਕਤ ਮੋਰਚਾ ਇਹ 'ਚ 750 ਜਥੇਬੰਦੀ ਆ, ਉਹ ਸਾਡੇ ਨਾਲ ਨੇ। ਇਹ ਇੱਕ ਦੋ ਜਥੇਬੰਦੀਆਂ ਨੇ ਕਾਲ ਦਿੱਤੀ ਸੀ। ਇਸ ਕਰਕੇ ਇਹ ਜਿਹੜਾ ਸੰਯੁਕਤ ਮੋਰਚੇ ਨੇ, ਕਿਉਂਕਿ ਜਿਹੜਾ ਕੋਈ ਵੀ ਅੰਦੋਲਨ ਸ਼ੁਰੂ ਕਰਨਾ ਉਹਦੇ ਲਈ ਬਹੁਤ ਵਿਉਂਤਬੰਦੀ, ਲੋਕਾਂ ਨੂੰ ਅਵੇਅਰ ਕਰਨਾ, ਪਿੰਡ ਪਿੰਡ ਜਾ ਕੇ, ਇਹਨੂੰ ਲੰਬਾ ਸਮਾਂ ਲੱਗਦਾ ਤਿਆਰ ਹੋਣ ਨੂੰ। ਇਸ ਕਰਕੇ ਅਸੀਂ ਜਲਦਬਾਜ਼ੀ ਵਿੱਚ ਅਜੇ ਕੋਈ ਕਾਲ ਨਹੀਂ ਦਿੱਤੀ। ਸਾਡੇ ਲੀਡਰ ਨੇ ਜੋ ਉਹ ਬਹੁਤ ਸੂਝਵਾਨ ਨੇ, ਉਹ ਜੋ ਵੀ ਫੈਸਲਾ ਲੈਣਗੇ ਬਹੁਤ ਵਧੀਆ ਲੈਣਗੇ।
ਜੇ ਸਰਕਾਰ ਨਹੀਂ ਮੰਨਦੀ, ਤੁਸੀਂ ਦਿੱਲੀ ਜਾਓਗੇ?
ਦੇਖੋ, ਜੇ ਸਾਡੀ ਇੱਕ ਗੱਲ ਆ ਵੀ ਕੱਲ੍ਹ ਸਰਦਾਰ ਬਲਬੀਰ ਸਿੰਘ ਰਾਜੇਵਾਲ ਜੀ ਦਾ ਵੀ ਬਿਆਨ ਆ ਅੱਜ ਦੇ ਅਖਬਾਰ ਦੇ ਵਿੱਚ ਬਈ ਜੇ ਸਰਕਾਰ MSP ਸਾਨੂੰ ਨਹੀਂ ਦਿੰਦੀ ਤਾਂ ਅਸੀਂ ਦਿੱਲੀ ਜਾਵਾਂਗੇ ਜੀ, ਪਰ ਉਹ ਜਾਵਾਂਗੇ ਕਿਸੇ ਵਧੀਆ ਢੰਗ ਦੇ ਨਾਲ।
ਇੱਥੇ ਕਿੰਨੀ ਜਥੇਬੰਦੀਆਂ ਜਿਹੜੀਆਂ ਉਰੇ ਬੈਠੀਆਂ ਨੇ ਪੰਜਾਬ ਦੇ ਵਿੱਚ?
ਪੰਜਾਬ 'ਚ ਜੀ 37 ਜਥੇਬੰਦੀਆਂ ਨੇ ਜੋ ਪੰਜਾਬ ਦੀਆਂ ਨੇ, ਉਹ ਇਕੱਠੀਆਂ ਨੇ।
ਆਪਣੇ ਜੋਗਿੰਦਰ ਸਿੰਘ ਜੀ ਉਗਰਾਹਾਂ, ਉਹ ਵੀ ਸਾਡੇ ਸੰਯੁਕਤ ਮੋਰਚੇ ਦੇ ਵਿੱਚ ਨੇ। ਤੇ ਬਾਕੀ ਜੋ ਭਾਰਤ ਦੇ ਅਦਰ ਸਟੇਟਾਂ ਨੇ, ਜਿੰਨੀਆਂ ਵੀ ਛੋਟੀਆਂ, ਚਾਹੇ ਮਜ਼ਦੂਰ ਜਥੇਬੰਦੀਆਂ ਨੇ, ਚਾਹੇ ਟ੍ਰੇਡਡ ਯੂਨੀਅਨ ਨੇ, ਸਾਰੀਆਂ ਇਕੱਠੀਆਂ ਨੇ, ਸਾਰੇ ਇਕੱਠੇ ਹੋ ਕੇ ਲੜ ਰਹੇ।
ਜਿਵੇਂ ਕਿ ਦੇਖਿਆ ਤਾਂ ਚੱਕਾ ਜਾਮ ਕਰਦੇ ਤਾਂ ਕੁਝ ਲੋਕ ਜਿਹੜੇ ਪੂਰੇ ਆ ਕੇ ਬੋਲਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਜਿਹੜੇ
ਦੇਖੋ, ਮੈਂ ਉਹਨਾਂ ਨੂੰ ਇਹੀ ਬੇਨਤੀ ਕਰਨੀ ਚਾਹੁੰਦਾ ਵੀ ਅਸੀਂ ਜੋ ਵੀ ਕਰ ਰਹੇ ਹਾਂ ਉਹਨਾਂ ਦੇ ਭਲੇ ਲਈ ਕਰ ਰਹੇ ਹਾਂ। ਜੇ ਆਪਾਂ ਸਰਕਾਰਾਂ ਦੇ ਮੂਹਰੇ ਨਹੀਂ ਖੜੇ ਹੋਵਾਂਗੇ, ਸਾਨੂੰ ਇਹ ਜੋ ਜਿਹੜਾ ਸਾਡੇ ਪੂਰੇ ਭਾਰਤ ਦੇ ਵਿੱਚ ਮੋਦੀ ਸਰਕਾਰ ਹਰ ਚੀਜ਼ ਨੂੰ ਵੇਚਣ ਤੇ ਲੱਗੀ ਹੋਈ ਆ, ਇਸ ਕਰਕੇ ਉਹਨਾਂ ਨੂੰ ਸਮਝਣਾ ਚਾਹੀਦਾ ਵੀ ਉਹਨਾਂ ਦੇ ਹੱਕਾਂ ਦੇ ਲਈ ਅਸੀਂ ਪ੍ਰੋਟੈਸਟ ਕਰ ਰਹੇ ਹਾਂ, ਉਹਨਾਂ ਨੂੰ ਸਾਡਾ ਸਾਥ ਦੇਣਾ ਚਾਹੀਦਾ।
ਜਿਹੜਾ ਕੱਲ੍ਹ ਚੰਡੀਗੜ੍ਹ ਵਿੱਚ ਹੋਇਆ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ? ਬੀਜੇਪੀ ਚੋਣ ਮੇਅਰ ਚੋਣਾਂ ਦਾ?
ਦੇਖੋ, ਜਿਹੜਾ ਉੱਥੇ ਹੋਇਆ ਉਹ ਲੋਕਤੰਤਰ ਦੀ ਜਾਣੀ ਕਿ ਮੈਂ ਤਾਂ ਕਹੂੰਗਾ ਵੀ ਹੱਤਿਆ ਵਾ, ਇਹਨਾਂ ਨੂੰ ਅਜਿਹਾ ਨਹੀਂ ਕਰਨਾ ਚਾਹੀਦਾ। ਉਹਦੇ ਵਿੱਚ ਇਹਨਾਂ ਨੇ ਜੋ ਹੇਰਾਫੇਰੀ ਕੀਤੀ ਆ ਉਹ ਸਰਾਸਰ ਗਲਤ ਆ। ਮੈਂ ਤਾਂ ਕਹਿੰਦਾ ਵੀ ਜੀ ਭਾਰਤ ਦੀਆਂ ਜਿਹੜੀਆਂ ਚੋਣਾਂ ਨੇ ਉਹ ਵੀ EVM ਦੇ ਵਿੱਚ ਰਾਹੀਂ ਹੋਣੀਆਂ ਚਾਹੀਦੀਆਂ, ਬੈਲਟ ਪੇਪਰ ਤੇ।